ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ Sukhjeetmaan ਅੱਜ ਤੁਹਾਡੇ ਲਈ ਇੱਕ ਹੋਰ HF ਗਾਂ ਦੀ ਵੀਡੀਓ ਲੈ ਕੇ ਹਾਜ਼ਰ ਹਾਂ। ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਇੱਕ ਗਾਂ ਦਿਖਾ ਰਹੇ ਹਾਂ ਜੋ ਕਿ ਬਾਈ ਹੋਰਾਂ ਦੇ ਦੱਸਣ ਮੁਤਾਬਕ ਦੂਸਰਾ ਸੂਆ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਇਹ ਗਾਂ ਪਿੰਡ ਕਿੰਗਰੇ ਬਾਈ ਰਾਮ ਸਿੰਘ ਦੇ ਘਰ ਆ। ਬਾਈ ਦਾ ਵਪਾਰ ਲਾਈਨ ਦਾ ਕੰਮ ਆ ਤੇ ਬਾਈ ਦਾ ਕੰਟੈਕਟ ਨੰਬਰ ਹੈਗਾ 700 ਪੂਰਾ 919 5644। ਕਿੰਗਰੇ ਪਿੰਡ ਦੇ ਨੇੜੇ ਲੱਗਦੇ ਪਿੰਡ ਹੈਗੇ ਆ ਸਾਦਕ, ਬੀਲੇ ਵਾਲਾ ਤੇ ਮਾਨ ਸਿੰਘ ਵਾਲਾ। ਆਪਾਂ ਗਾਂ ਤੁਹਾਨੂੰ ਹਰ ਐਂਗਲ ਤੋਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਬਾਈ ਹੋਰਾਂ ਦੇ ਦੱਸਣ ਦੇ ਮੁਤਾਬਕ ਗਾਂ ABS ਵਾਲੇ ਮੈਜਿਕ ਦੀ ਹੈ ਜੀ ਤੇ ਗੱਭਣ ਹੈਗੀ ਹੈ ਡੈਨਮਾਰਕ ਵਾਲੇ ਤੋਂ। ਗਾਂ ਤੁਹਾਨੂੰ ਆਪਾਂ ਵੀਡੀਓ ਵਿੱਚ ਪੂਰੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਪੂਰੀ ਤਕੜੇ ਸਟਰਕਚਰ ਦੀ ਗਾਂ, ਥੋੜੀ ਜਿਹੀ ਮਗਰਲੇ ਥਣਾਂ ਨੂੰ ਭਲੂਣ ਆਈ ਹੋਈ ਆ, ਲੇਵਾ ਲੂਆ ਫਿਕਸ ਆਰਡਰ ਆ ਤੇ ਬਾਡੀ ਸਟਰਕਚਰ ਤੋਂ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਡੱਬ ਆ ਤੇ ਪੈਰਾਂ ਪੂਰਾਂ ਦੀ ਪੂਰੀ ਮਜ਼ਬੂਤ ਗਾਂ ਆ। ਤੁਹਾਨੂੰ ਆਪਾਂ ਵੀਡੀਓ ਵਿੱਚ ਗਾਂ ਪੂਰੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਬਾਈ ਇਹ ਸੇਲ ਕਰਦੇ ਆ। ਵੀਡੀਓ ਆਪਾਂ ਅੱਜ ਹੀ ਬਣਾਈ ਸੀਗੀ। ਇੱਕ ਗਾਂ ਦੀ ਪਹਿਲਾਂ ਵੀਡੀਓ ਪਾਈ ਸੀ, ਉਹ ਗਾਂ ਸੇਲ ਹੋ ਗਈ ਆ ਤੇ ਇਹ ਗਾਂ ਹੁਣ ਬਾਈ ਕੋਲੇ ਵਿਕਾਊ ਆ। ਨੰਬਰ ਆਪਾਂ ਬਾਈ ਦਾ ਸਕਰੀਨ ਤੇ ਲਾਤਾ। ਜੇ ਤੁਹਾਨੂੰ ਗਾਂ ਪਸੰਦ ਆਉਂਦੀ ਆ, ਦਿੱਤੇ ਨੰਬਰ ਤੇ ਕੰਟੈਕਟ ਕਰਕੇ ਆਪਦੀ ਤਸੱਲੀ ਪੂਰੀ ਕਰਕੇ ਰੇਟ ਵਗੈਰਾ ਦੀ, ਰੇਟ ਬਾਈ ਨੇ ਬਿਲਕੁਲ ਜਾਇਜ਼ ਰੱਖਿਆ, ਰੇਟ ਵਗੈਰਾ ਦੀ ਖੁਦ ਤਸੱਲੀ ਕਰਕੇ ਖਰੀਦ ਸਕਦੇ ਹੋ। ਧੰਨਵਾਦ।